ਜੁਡੀਸ਼ੀਅਲੀ ਅੰਦਰ ਕਰ ਦੇਵੇ। ਹੁਣ ਕੌਣ ਨਹੀਂ ਚਾਹੁੰਦਾ ਕਿ ਜਗਦੀਸ਼ ਟਾਈਟਲਰ ਨੂੰ ਗੋਲੀ ਵੱਜ ਜੇ, ਹਨਾ? ਕਿਹੜਾ ਸਿੱਖ ਨਹੀਂ ਚਾਹੁੰਦਾ? ਸਮਝਾ ਨਾ? ਬਸ ਉਸ ਟਾਈਪ ਦੇ ਦੁਸ਼ਟਾਂ ਨੂੰ ਤਾਂ ਹਰੇਕ ਹੀ ਸਿੱਖ ਚਾਹੁੰਦਾ, ਮੈਂ ਵੀ ਚਾਹੁੰਦਾ।
ਤੇ ਕੋਈ ਮਾਰੇ।
ਹਾਂ ਹਾਂ, ਉਹ ਕੋਈ ਮਾਰੇ, ਚਾਹੇ ਸਾਨੂੰ ਮੌਕਾ ਮਿਲ ਜੇ, ਉਹ ਤਾਂ ਵਾਹਿਗੁਰੂ ਨੇ ਬਖਸ਼ਿਸ਼ ਕਰਨੀ ਹੈ ਨਾ। ਉਹ ਤਾਂ ਕਲਗੀਧਰ ਪਾਤਸ਼ਾਹ ਦਾ ਜਿਹਦੇ ਤੇ ਹੱਥ ਹੋਣਾ, ਉਹਨੇ ਹੀ ਦੁਸ਼ਟ ਨੂੰ ਸੋਧਣਾ। ਜੋ ਭਾਈ ਦਲਜੀਤ ਸਿੰਘ ਬਿੱਟੂ ਹੋਣਾ ਨੇ ਕਿੰਨੀਆਂ ਮਾਰਾਂ ਮਾਰੀਆਂ, ਵੱਡੇ ਵੱਡੇ ਕਿਲੇ ਜਿਹੜੇ ਸੀ ਉਹ ਦੁਸ਼ਮਣ ਦੇ ਤੋੜੇ। ਅੱਜ ਜਿਹੜੇ ਲੋਕ ਆ ਜੁਡੀਸ਼ੀਅਲੀ ਅੰਦਰ ਕਰ ਦੇਵੇ। ਹੁਣ ਕੌਣ ਨਹੀਂ ਚਾਹੁੰਦਾ ਕਿ ਜਗਦੀਸ਼ ਟਾਈਟਲਰ ਨੂੰ ਗੋਲੀ ਵੱਜ ਜੇ, ਹਨਾ? ਕਿਹੜਾ ਸਿੱਖ ਨਹੀਂ ਚਾਹੁੰਦਾ? ਸਮਝਾ ਨਾ? ਬਸ ਉਸ ਟਾਈਪ ਦੇ ਦੁਸ਼ਟਾਂ ਨੂੰ ਤਾਂ ਹਰੇਕ ਹੀ ਸਿੱਖ ਚਾਹੁੰਦਾ, ਮੈਂ ਵੀ ਚਾਹੁੰਦਾ।
ਤੇ ਕੋਈ ਮਾਰੇ।
ਹਾਂ ਹਾਂ, ਉਹ ਕੋਈ ਮਾਰੇ, ਚਾਹੇ ਸਾਨੂੰ ਮੌਕਾ ਮਿਲ ਜੇ, ਉਹ ਤਾਂ ਵਾਹਿਗੁਰੂ ਨੇ ਬਖਸ਼ਿਸ਼ ਕਰਨੀ ਹੈ ਨਾ। ਉਹ ਤਾਂ ਕਲਗੀਧਰ ਪਾਤਸ਼ਾਹ ਦਾ ਜਿਹਦੇ ਤੇ ਹੱਥ ਹੋਣਾ, ਉਹਨੇ ਹੀ ਦੁਸ਼ਟ ਨੂੰ ਸੋਧਣਾ। ਜੋ ਭਾਈ ਦਲਜੀਤ ਸਿੰਘ ਬਿੱਟੂ ਹੋਣਾ ਨੇ ਕਿੰਨੀਆਂ